ਹਾਂਜੀ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? I hope ਤੁਸੀਂ ਸਾਰੇ ਜਾਣੇ ਬਹੁਤ ਹੀ ਵਧੀਆ ਹੋਵੋਗੇ। ਸਭ ਤੋਂ ਪਹਿਲਾਂ ਤਾਂ ਦੋਸਤੋ, ਮੈਂ ਤੁਹਾਡਾ ਕਰਦਾ ਵਾਂ ਸਵਾਗਤ ਆਪਣੇ ਅੱਜ ਦੇ ਇਸ ਬਲੌਗ ਦੇ ਵਿੱਚ। ਤੇ ਬਾਕੀ ਸਮਾਚਾਰ ਦੋਸਤੋ ਅੱਜ ਇਹ ਹੈ ਕਿ ਅੱਜ ਅਸੀਂ ਕੰਮ ਤੋਂ ਫ੍ਰੀ ਸੀਗੇ ਤੇ ਇਸ ਕਰਕੇ ਅਸੀਂ ਟੀਮ ਵਾਲਿਆਂ ਨੇ ਇਹ ਸਲਾਹ ਬਣਾਈ ਕਿ ਅਸੀਂ ਅੱਜ ਚੱਲਦੇ ਹਾਂ ਤੁਗਲ ਸ਼ਾਹ ਦਰਬਾਰ, ਜੋ ਕਿ ਦਸੂਏ ਤੋਂ ਹੈ ਜੀ ਪੰਦਰਾਂ ਕਿਲੋਮੀਟਰ। ਤੇ ਅਮਨਦੀਪ ਅੱਜ ਮੈਨੂੰ ਲੈਣ ਆਇਆ ਹੋਇਆ ਸੀਗਾ ਕਿਉਂਕਿ ਸਾਡੇ ਡਰਾਈਵਰ ਸਾਹਿਬ ਛੁੱਟੀ ਤੇ ਹੈ, ਤੁਹਾਨੂੰ ਮੈਂ ਆਪਣੇ ਪਿਛਲੇ ਬਲੌਗ ਦੇ ਵਿੱਚ ਵੀ ਦੱਸਿਆ ਹੋਇਆ ਵਾ। ਤੇ ਬਾਕੀ ਹੁਣ ਚਲੋ ਆਜੋ ਨਾਲ ਸਫ਼ਰ ਕਰਦੇ ਹਾਂ ਸ਼ੁਰੂ, ਤੇ ਬਲੌਗ ਦੇ ਨਾਲ ਤੁਸੀਂ ਜੁੜੇ ਰਹੀਓ ਤੇ ਤੁਹਾਨੂੰ ਵੀ ਦਰਬਾਰ ਦਿਖਾਉਂਦੇ ਹਾਂ। ਬਹੁਤ ਹੀ ਵਧੀਆ ਦਰਬਾਰ ਆ ਪੀਰਾਂ ਦਾ ਔਰ ਬਹੁਤ ਹੀ ਡਾਢਾ ਦਰਬਾਰ ਆ, ਤੁਸੀਂ ਵੀ ਮੱਥਾ ਟੇਕਿਓ ਸਾਡੇ ਨਾਲ। ਤੇ ਚਲੋ ਜੀ ਹੁਣ ਦੋਸਤੋ ਆਪਾਂ ਜਾ ਰਹੇ ਸੀਗੇ ਪੱਸੀ ਕੰਢੀ, ਪੱਸੀ ਕੰਢੀ ਤੋਂ ਆਪਾਂ ਜਾਵਾਂਗੇ ਤੁਗਲ ਸ਼ਾਹ ਦਰਬਾਰ। ਔਰ ਦੋਸਤੋ ਸਭ ਤੋਂ ਵਧੀਆ ਗੱਲ ਇਹ ਹੈ ਕਿ ਇੱਧਰ ਸਾਡਾ ਰੂਟ ਵੀ ਹੈ, ਅਸੀਂ ਆਪਣਾ ਰੂਟ ਵੀ ਵਿਜ਼ਿਟ ਕਰ ਲਾਂਗੇ। ਤੇ ਅਮਨਦੀਪ ਕਰ ਰਿਹਾ ਸੀ ਡਰਾਈਵ ਤੇ ਇੱਕ ਹੀ ਮੁੰਡਾ ਆਇਆ ਹੋਇਆ ਸੀਗਾ ਅੱਜ, ਅਸੀਂ ਤਿੰਨ ਜਣੇ ਹੀ ਸੀਗੇ। ਤੇ ਬਾਕੀ ਅਸੀਂ ਗੱਲਾਂ ਬਾਤਾਂ ਕਰਦੇ ਕਰਦੇ ਜੀ ਪਹੁੰਚ ਗਏ ਸੀਗੇ ਦਰਬਾਰ ਦੇ ਲਾਗੇ ਹੀ। ਤੇ ਇੱਥੋਂ ਹੁਣ ਥੋੜ੍ਹਾ ਹੀ ਰਹਿ ਗਿਆ ਸੀਗਾ ਦੋਸਤੋ, ਤੁਸੀਂ ਬਲੌਗ ਦੇ ਨਾਲ ਬਣੇ ਰਹੀਓ, ਵੀਡੀਓ ਨੂੰ ਪੂਰਾ ਦੇਖਿਓ ਉਹ ਤੇ ਤੱਕ ਜੋ ਕਿ ਤੁਸੀਂ ਵੀ ਦਰਬਾਰ ਦੇਖ ਸਕੋ। ਬਾਕੀ ਜਿਹੜੇ ਤਾਂ ਦਸੂਹਾ ਸ਼ਹਿਰ ਦੇ ਵਿੱਚ ਔਰ ਜਾਂ ਪੱਸੀ ਕੰਢੀ, ਰਾਮਪੁਰ, ਹਲੇੜ ਦੇ ਪਿੰਡ ਵਾਲੇ ਲੋਕ ਆ, ਉਹ ਤਾਂ ਇੱਥੇ ਮੱਥਾ ਟੇਕਣ ਹਰ ਵੀਰਵਾਰ ਆਉਂਦੇ ਹੀ ਆ, ਕਿਉਂਕਿ ਅਸੀਂ ਵੀ ਜਦੋਂ ਛੋਟੇ ਹੁੰਦੇ ਹੁੰਦੇ ਸੀਗੇ ਤੇ ਆਪਣੇ ਘਰਦਿਆਂ ਨਾਲ ਮੈਂ ਵੀ ਆਉਂਦਾ ਹੁੰਦਾ ਹੁੰਦਾ ਸੀ। ਬਾਕੀ ਅਸੀਂ ਉੱਦਾਂ ਵੀ ਆਪਣੇ ਫਰੈਂਡ, ਮਿੱਤਰ, ਯਾਰੀ ਦੋਸਤਾਂ ਦੇ ਨਾਲ ਵੀ ਇੱਥੇ ਆਏ ਹੋਏ ਆ ਕਈ ਵਾਰ। ਤੇ ਲੋ ਜੀ ਹੁਣ ਅਸੀਂ ਪਹੁੰਚ ਗਏ ਸੀਗੇ ਦਰਬਾਰ ਤੇ ਇਹ ਇੱਥੇ ਅਸੀਂ ਥੱਲੇ ਹੀ ਅੱਜ ਗੱਡੀ ਲਗਾ ਦਿੱਤੀ ਹੋਈ ਸੀਗੀ ਕਿਉਂਕਿ ਉੱਪਰ ਅੱਜ ਰਸ਼ ਹੋਣਾ ਸੀ, ਕਿਉਂਕਿ ਅੱਜ ਵੀਰਵਾਰ ਕਰਕੇ ਇੱਥੇ ਰਸ਼ ਵੀ ਹੁੰਦਾ ਵਾ। ਤੇ ਇੱਥੋਂ ਅਸੀਂ ਜਾਵਾਂਗੇ ਪੈਦਲ, ਇੱਥੋਂ ਪੰਜ ਸੌ ਕੁ ਮੀਟਰ ਹੋਣਾ। ਗੱਡੀ ਹੁਣ ਅਸੀਂ ਦੋਸਤੋ ਲਗਾ ਦਿੱਤੀ ਹੋਈ ਸੀਗੀ ਪੇੜ ਦੇ ਥੱਲੇ, ਤੋਂ ਇੱਥੋਂ ਅਸੀਂ ਕਰ ਲਈ ਜੀ ਆਪਣੀ ਯਾਤਰਾ ਸਟਾਰਟ। ਤੇ ਬਾਕੀ ਕੋਈ ਇੱਦਾਂ ਦੀ ਗੱਲ ਨਹੀਂ ਹੈਗੀ ਦੋਸਤੋ, ਤੁਸੀਂ ਆਪਣੀ ਗੱਡੀ ਉੱਪਰ ਵੀ ਲੈ ਕੇ ਜਾ ਸਕਦੇ ਹੋ, ਪਰ ਅੱਜ ਵੀਰਵਾਰ ਹੋਣ ਦੇ ਕਾਰਨ ਅਸੀਂ ਆਪਣੀ ਗੱਡੀ ਨੂੰ ਉੱਪਰ ਨਹੀਂ ਲੈ ਕੇ ਗਏ ਕਿਉਂਕਿ ਉੱਪਰ ਅੱਜ ਰਸ਼ ਵੀ ਹੋਣਾ ਵਾ, ਜਿਸ ਕਰਕੇ ਗੱਡੀ ਨੂੰ ਬੈਕ ਕਰਨਾ ਥੋੜ੍ਹਾ ਮੁਸ਼ਕਲ ਹੋ ਜਾਂਦਾ ਵਾ। ਤੇ ਬਾਕੀ ਅਸੀਂ ਹੁਣ ਆਪਣੀ ਮੰਜ਼ਿਲ ਦੇ ਲਾਗੇ ਹੀ ਸੀਗੇ ਦੋਸਤੋ, ਇੱਥੋਂ ਦੋ ਸੌ ਕੁ ਮੀਟਰ ਰਹਿ ਗਿਆ ਸੀਗਾ ਦਰਬਾਰ। ਤੇ ਬਾਕੀ ਤੁਸੀਂ ਇਸ ਬਲੋਗ ਦੇ ਨਾਲ ਜੁੜੇ ਰਹੀਓ, ਤੁਹਾਨੂੰ ਅੱਗੇ ਦਰਬਾਰ ਦੇ ਵੀ ਦਰਸ਼ਨ ਕਰਵਾਉਂਦੇ ਹਾਂ। ਤੇ ਇੱਥੇ ਹੁਣ ਅਸੀਂ ਗੱਲਾਂ ਬਾਤਾਂ ਕਰਦੇ ਹੋਏ ਆਪਣੀ ਮੰਜ਼ਿਲ 'ਤੇ ਜਾ ਰਹੇ ਸੀਗੇ ਨਜ਼ਦੀਕ। ਤੇ ਹੁਣ ਜੀ ਅਸੀਂ ਪਹੁੰਚ ਗਏ ਸੀਗੇ ਦਰਬਾਰ 'ਤੇ, ਤੁਸੀਂ ਦੇਖ ਸਕਦੇ ਹੋ ਇਹ ਦਰਬਾਰ ਦਾ ਐਂਟਰੀ ਗੇਟ ਆ। ਤੇ ਇਸ ਤੋਂ ਬਾਅਦ ਜੀ ਹੁਣ ਇਹ ਤੁਹਾਨੂੰ ਮੈਂ ਜੋ ਦਿਖਾ ਰਿਹਾ ਵਾਂ, ਇਹ ਦਰਬਾਰ ਦੇ ਬਾਹਰਲੇ ਸਾਈਡ ਦਾ ਵਿਊ ਆ। ਬਾਕੀ ਤੁਸੀਂ ਚਲੋ ਅੱਗੇ ਮੇਰੇ ਨਾਲ, ਤੁਹਾਨੂੰ ਅੱਗੇ ਦਰਬਾਰ ਦੇ ਅੰਦਰ ਦੇ ਵੀ ਦਰਸ਼ਨ ਕਰਾਵਾਂਗੇ ਸਰਕਾਰਾਂ ਦੇ। ਲੋ ਜੀ ਦੋਸਤੋ ਹੁਣ ਅਸੀਂ ਆ ਗਏ ਸੀ ਦਰਬਾਰ ਦੇ ਅੰਦਰ ਤੇ ਤੁਸੀਂ ਵੀ ਟੇਕੋ ਮੱਥਾ ਤੇ ਸਰਕਾਰਾਂ ਕੋ ਭੁੱਲਾਂ ਚੁੱਕਾਂ ਆਪਣੀਆਂ ਮਾਫ ਕਰਵਾਵੋ। ਇਹ ਬਹੁਤ ਹੀ ਡਾਢੇ ਪੀਰ ਆ ਔਰ ਇਹਨਾਂ ਇਸ ਦਰਬਾਰ ਦਾ ਨਾਮ ਤੁਗਲ ਸ਼ਾਹ ਸਰਕਾਰ ਦਾ ਦਰਬਾਰ ਆ। ਇੱਥੇ ਸਭ ਦੀਆਂ ਮੰਗਾਂ ਪੂਰੀਆਂ ਹੁੰਦੀਆਂ ਵਾ, ਪਰ ਇੱਕੋ ਹੀ ਸ਼ਰਤ ਆ, ਨੀਤ ਚੰਗੀ ਹੋਣੀ ਚਾਹੀਦੀ ਹੈ। ਬਿਨ ਨੀਤ ਚੰਗੀ ਨੀਤੋਂ ਇੱਥੋਂ ਕੁਛ ਨਹੀਂ ਮਿਲਦਾ।
ਤੇ ਤੁਸੀਂ ਦੇਖੋ, ਟੇਕੋ ਮੱਥਾ। ਤੇ ਇੱਥੇ ਅਸੀਂ ਵੀ ਆਪਣੀ ਬਣਾਈ ਥੋੜ੍ਹੀ ਜਿਹੀ ਵੀਡੀਓ ਅਮਨਦੀਪ ਦੇ ਨਾਲ ਤੇ ਮੱਥਾ ਟੇਕਿਆ ਸਰਕਾਰਾਂ ਦੇ ਕਿ ਸਭ ਦਾ ਭਲਾ ਕਰਿਓ ਸਰਕਾਰ। ਤੇ ਹੁਣ ਆ ਗਿਆ ਸੀਗਾ ਜੀ ਮੈਂ ਦੂਜੀ ਸਾਈਡ ਤੇ, ਇੱਥੇ ਛਕਿਆ ਪਿਆ ਸਭ ਤੋਂ ਪਹਿਲਾਂ ਤਾਂ ਮੈਂ ਲੰਗਰ। ਤੇ ਇੱਥੇ ਚੱਲ ਰਿਹਾ ਸੀਗਾ ਗੁਰੂ ਦਾ ਲੰਗਰ, ਗੁਰੂ ਦਾ ਪ੍ਰਸ਼ਾਦਾ, ਤੇ ਦੇਖ ਸਕਦੇ ਹੋ ਤੁਸੀਂ। ਤੇ ਇੱਥੇ ਬਹੁਤ ਰਸ਼ ਸੀਗਾ ਅੱਜ, ਬਹੁਤ ਦੁਨੀਆ ਆਈ ਹੋਈ ਸੀਗੀ, ਕਿਉਂਕਿ ਇੱਥੇ ਦਰਬਾਰ ਤੇ ਬਾਹਰੋਂ ਕਈ ਥਾਵਾਂ ਤੋਂ ਦੁਨੀਆ ਮੱਥਾ ਟੇਕਣ ਆਉਂਦੀ ਹੈ। ਤੇ ਇਹ ਦਰਬਾਰ ਦਾ ਦੂਜੀ ਸਾਈਡ ਦਾ ਵਿਊ ਆ। ਤੇ ਬਾਕੀ ਦੋਸਤੋ, ਅੱਜ ਦਾ ਬਲੌਗ ਮੈਂ ਇੱਥੇ ਹੀ ਖਤਮ ਕਰਦਾ ਵਾਂ। ਮੇਰੇ ਬਲੌਗ ਦੇ ਨਾਲ ਜੁੜੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, ਔਰ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੋ ਨਵੇਂ ਜੁੜੇ ਆ। Thank you.